ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਧੱਜੀਆਂ ਉਡਾ ਕੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਅਧਿਕਾਰੀ। ਮੈਂ ਗੱਲਬਾਤ ਕਰਾਂ ਗੱਲ ਕਰਾਂਗਾ ਬੱਕਰਵਾਨੇ ਬਾਜ਼ਾਰ ਦੀ। ਬੱਕਰਵਾਨਾ ਬਾਜ਼ਾਰ ਜਿਹੜਾ ਵਾਲ ਸਿਟੀ ਦੇ ਅੰਦਰ ਆਂਦਾ, ਉਹਦੇ ਅੰਦਰ ਤੁਸੀਂ ਹਿਸਾਬ ਲਾ ਲਓ ਕਿ ਇੱਕ ਹੋਟਲ ਹੈਗਾ ਪਲੇਸ ਇਨ, ਉਹਦੇ ਨਾਲ ਤਿੰਨ ਫੁੱਟ ਦੀ ਗਲੀ ਹੈ। ਤਿੰਨ ਫੁੱਟ ਦੀ ਗਲੀ ਦੇ ਵਿੱਚ ਉਹਨਾਂ ਨੇ ਛੇ ਮੰਜ਼ਿਲਾ ਹੋਟਲ ਤਿਆਰ ਕਰਾਤਾ ਸਰ। ਸ਼ਿਕਾਇਤਾਂ ਬਿਜਲੀ ਬੋਰਡ ਦੇ ਵਿੱਚ, ਸੈਂਕੜੇ ਸ਼ਿਕਾਇਤਾਂ ਕਾਰਪੋਰੇਸ਼ਨ ਦੇ ਵਿੱਚ, ਵਾਟਰ ਸਪਲਾਈ ਇਹਨਾਂ ਦੇ ਜਿਹੜਾ ਹੈਗਾ ਮਹਿਕਮਾ ਉਹਦੇ ਵਿੱਚ ਵੱਖਰੀਆਂ।
ਉੱਥੇ ਵੀ ਕਾਲੀਆਂ ਭੇਡਾਂ ਹੀ ਬੈਠੀਆਂ ਜੋ ਜੇਈਐਸਡੀਓ।
ਕਾਲੀਆਂ ਨੇ ਬਾਪ ਬੜਾ, ਮੈਂ ਕਹਿੰਦਾ ਸਰ, ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ।
ਇਹ ਇੰਨੀਆਂ ਵੱਡੀਆਂ ਉੱਚ ਮੰਜ਼ਲਾਂ ਜਿਹੜੀਆਂ ਕਿਸ ਤਰ੍ਹਾਂ ਬਣ ਰਹੀਆਂ ਨੇ?
ਸਰ ਆ ਬਿਲਡਿੰਗਾਂ ਬਣ ਰਹੀਆਂ ਨੇ ਪੰਜ ਪੰਜ ਮੰਜ਼ਿਲਾ, ਜਿੱਥੇ ਡੇਢ ਮੰਜ਼ਿਲ ਕਮਰਸ਼ੀਅਲ ਨਕਸ਼ਾ ਪਾ ਦੀਆਂ, ਛੇ ਮੰਜ਼ਿਲਾ ਬਿਲਡਿੰਗ ਬਣ ਗਈ। ਕਹਿੰਦਾ ਇਹਨਾਂ ਦੀ ਕਰਪਸ਼ਨ ਤਾਂ ਸ਼ਰੇਆਮ ਨਜ਼ਰ ਆ ਰਹੀ ਹੈ।
ਤੇ ਉਹਨਾਂ ਕਿਹੜਾ ਕੋਈ ਅੰਮ੍ਰਿਤਸਰ ਸਿਵਲ ਲਾਈਨ ਇਲਾਕੇ 'ਚ ਤਾਂ ਨਜਾਇਜ਼ ਉਸਾਰੀਆਂ ਦੀ ਭਰਮਾਰ ਬਹੁਤ ਜ਼ਿਆਦਾ, ਪਰ ਅੰਦਰੂਨੀ ਗੇਟ ਜਿਹੜੇ ਨੇ ਹਲਕਾ ਕੇਂਦਰੀ ਅੰਮ੍ਰਿਤਸਰ ਜਿਹਦੀ ਨੁਮਾਇੰਦਗੀ ਕਰ ਰਹੇ ਨੇ ਡਾਕਟਰ ਅਜੇ ਗੁਪਤਾ ਐਮਐਲਏ, ਉੱਥੇ ਵੀ ਨਜਾਇਜ਼ ਉਸਾਰੀਆਂ ਧੜੱਲੇ ਨਾਲ ਹੋ ਰਹੀਆਂ ਨੇ। ਅਫਸਰ ਕਿਉਂ ਅੱਖਾਂ ਬੰਦ ਕਰਕੇ ਬੈਠੇ ਨੇ? ਕਿਹਦਾ ਦਬਾਅ? ਸਾਰਾ ਕੁਝ ਜਾਣਾਂਗੇ। ਸਾਡੇ ਨਾਲ ਜੁੜਨ ਜਾ ਰਹੇ ਨੇ ਆਰਟੀਆਈ ਐਕਟਿਵਿਸਟ ਪਲਵਿੰਦਰ ਸਿੰਘ ਬਾਵਾ। ਪਲਵਿੰਦਰ ਜੀ, ਸਵਾਗਤ ਹੈ ਤੁਹਾਡਾ R BHARAT ਤੇ।
ਬਹੁਤ ਬਹੁਤ ਸ਼ੁਕਰੀਆ ਜੀ ਕਿ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਜਿਹੜੀ ਮੇਰੀ ਆਵਾਜ਼ ਹੈ ਵਾਲ ਸਿਟੀ ਦੇ ਅੰਦਰ, ਖਾਸ ਕਰਕੇ ਕੇਂਦਰੀ ਹਲਕੇ ਦੀ ਗੱਲ ਕੀਤੀ ਜਾਵੇ ਤੇ ਉਹਦੀ ਬੁਲੰਦ ਕਰਨ ਵਾਸਤੇ ਤੁਸੀਂ ਅੱਜ ਮੈਨੂੰ ਆਪਣੇ ਚੈਨਲ ਦੇ ਉੱਤੇ ਸੱਦਿਆ ਹੋਇਆ ਜੀ।
ਕੀ ਕੀ ਵਾਲ ਸਿਟੀ ਦੇ ਅੰਦਰ ਹੋ ਰਿਹਾ ਹੈ? ਹੋਟਲ ਤਾਂ ਸਾਨੂੰ ਦਿਖਦੇ ਜਦ ਵੀ ਅਸੀਂ ਨਿਕਲੀਏ, ਜਿਹੜੇ ਕਿਤੇ ਕਿਸੇ ਟਾਈਮ ਟਰਾਂਸਪੋਰਟ ਦੇ ਘਰਾਣੇ ਸੀ, ਵੱਡੇ ਵੱਡੇ ਗੋਦਾਮ ਸੀ ਜਾਂ ਲੋਕਾਂ ਦੇ ਪੁਸ਼ਤੈਨੀ ਮਕਾਨ ਸੀ, ਲੱਖਾਂ ਕਰੋੜਾਂ ਦੇ ਵਿਕ ਗਏ।
ਜੀ ਜੀ ਇਹ
ਕਈ ਇੱਥੋਂ ਤੱਕ ਲੈਂਡ ਮਾਫੀਆ ਦੇ ਹੱਥਾਂ 'ਚ ਵੀ ਚਲੇ ਗਏ। ਅੱਜ ਉੱਥੇ ਮਲਟੀ ਸਟੋਰੀ ਹੋਟਲ ਬਣ ਗਏ ਆ।
ਚਲੇ ਗਏ, ਚਲੇ ਬਿਲਕੁਲ।
ਤਾਂ ਉਹ ਕਿਸ ਤਰੀਕੇ ਬਣ ਰਹੇ ਨੇ?
ਸਰ, ਸਭ ਤੋਂ ਪਹਿਲੇ ਤੇ ਵਾਲ ਸਿਟੀ ਦੇ ਅੰਦਰ ਮਾਨਯੋਗ ਹਾਈ ਕੋਰਟ ਦੀ ਰੂਲਿੰਗ ਹੈ ਕਿ ਕੋਈ ਵੀ ਬਿਲਡਿੰਗ ਦੀ ਇੱਥੇ ਉਸਾਰੀ, ਕਮਰਸ਼ੀਅਲ ਬਿਲਡਿੰਗ ਦੀ ਉਸਾਰੀ ਨਹੀਂ ਹੋ ਸਕਦੀ। ਪਰ ਮੈਂ ਮੈਨੂੰ ਬੜੇ ਹੀ ਨਿੰਦਾ ਕਰਨੀ ਪੈ ਰਹੀ ਹੈ ਇਹਨਾਂ ਸ਼ਬਦਾਂ ਦੇ ਨਾਲ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਧੱਜੀਆਂ ਉਡਾ ਕੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਅਧਿਕਾਰੀ, ਜਿਹੜੇ ਸੈਂਟਰ ਹਲਕੇ ਦੇ ਮੌਜੂਦਾ ਅਫਸਰ ਆਪਾਂ ਕਹਿ ਲਈਏ, ਏਟੀਪੀ ਕਹਿ ਲਈਏ ਜਾਂ ਬਿਲਡਿੰਗ ਇੰਸਪੈਕਟਰ ਕਹਿ ਲਈਏ, ਇਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਸੈਂਕੜੇ ਬਿਲਡਿੰਗਾਂ ਜਿਹੜੀਆਂ ਵਾਲ ਸਿਟੀ ਦੇ ਅੰਦਰ ਬਣਾ ਦਿੱਤੀਆਂ ਗਈਆਂ ਨੇ। ਮੈਂ ਗੱਲਬਾਤ ਕਰਾਂ ਗੱਲ ਕਰਾਂਗਾ ਬੱਕਰਵਾਨੇ ਬਾਜ਼ਾਰ ਦੀ। ਬੱਕਰਵਾਨਾ ਬਾਜ਼ਾਰ ਜਿਹੜਾ ਵਾਲ ਸਿਟੀ ਦੇ ਅੰਦਰ ਆਂਦਾ, ਉਹਦੇ ਅੰਦਰ ਤੁਸੀਂ ਹਿਸਾਬ ਲਾ ਲਓ ਕਿ ਇੱਕ ਹੋਟਲ ਹੈਗਾ ਪਲੇਸ ਇਨ, ਉਹਦੇ ਨਾਲ ਤਿੰਨ ਫੁੱਟ ਦੀ ਗਲੀ ਹੈ। ਤਿੰਨ ਫੁੱਟ ਦੀ ਗਲੀ ਦੇ ਵਿੱਚ ਉਹਨਾਂ ਨੇ ਛੇ ਮੰਜ਼ਿਲਾ ਹੋਟਲ ਤਿਆਰ ਕਰਾਤਾ ਸਰ। ਉਸ ਕਾਰਪੋਰੇਸ਼ਨ ਨੂੰ ਜਦੋਂ ਮੇਰੀ ਉਹਦੀ ਸ਼ਿਕਾਇਤ ਜਾਂਦੀ ਹੈ, ਸੀਲ ਬਿਲਡਿੰਗ ਡੈਮੋਲੇਸ਼ਨ ਹੋਈ ਬਿਲਡਿੰਗ ਨੂੰ। ਅੱਜ ਦੇ ਮੌਜੂਦਾ ਹਾਲਾਤ ਇਹ ਨੇ ਕਿ ਜਦੋਂ ਉਹ ਸੀਲ ਬਿਲਡਿੰਗ ਕੀਤੀ ਸੀ, ਉਦੋਂ ਸਿਰਫ ਢਾਈ ਜਾਂ ਤਿੰਨ ਮੰਜ਼ਿਲਾਂ ਬਣੀ ਸੀ। ਸੀਲ ਬਿਲਡਿੰਗ ਦੇ ਵਿੱਚ ਵਿੱਚ ਹੀ ਉਹ ਛੇ ਮੰਜ਼ਿਲਾ ਹੋਟਲ ਜਿਹੜਾ ਖੜਾ ਹੋ ਗਿਆ ਵਾ। ਔਰ ਇਸੇ ਤਰ੍ਹਾਂ
ਇਹ ਇਸ ਤਰ੍ਹਾਂ ਵੀ ਕਈ ਕਹਾਣੀਆਂ ਦੇਖਣ ਨੂੰ ਮਿਲਦੀਆਂ ਕਿ ਬਾਹਰੋਂ ਸੀਲਾਂ ਲੱਗੀਆਂ, ਏਟੀਪੀ ਇੰਸਪੈਕਟਰ ਜਾ ਕੇ ਬੇਲਦਾਰ ਕਰਕੇ ਡਰਾ ਆਉਂਦੇ ਨੇ ਤੇ ਉਸ ਤੋਂ ਬਾਅਦ ਅੰਦਰ ਸਾਰਾ ਕੁਛ ਹੀ ਰੈਨੋਵੇਟ ਹੋ ਜਾਂਦਾ ਰਾਤੋਂ ਰਾਤ।
ਅੰਦਰੋਂ ਕੰਮ ਚੱਲਦੇ ਰਹੇ ਨੇ। ਹਾਂਜੀ, ਸਾਰਾ ਕੁਝ ਹੀ ਰੈਨੋਵੇਟ ਸਰ, ਪਚਾਨਵੇਂ ਪਚਾਨਵੇਂ ਪਰਸੈਂਟ ਤੱਕ ਐਸੇ ਹੋਟਲ, ਮੈਂ ਤੁਹਾਨੂੰ ਫੋਟੋਆਂ ਤੁਹਾਨੂੰ ਮੈਂ ਰਿਲੀਜ਼ ਕਰ ਦਿਆਂਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜਿਨ੍ਹਾਂ ਨੂੰ ਸਿਰਫ ਇੱਕ ਦਾ ਡੇਢ ਲੈਂਟਰ ਪਿਆ ਹੋਇਆ, ਇਹਨਾਂ ਨੂੰ ਪਤਾ ਲੱਗ ਗਿਆ ਵੀ ਬਿਲਡਿੰਗ ਵਾਇਲੇਸ਼ਨ ਹੈ, ਸੀਲ ਕਰ ਦਿੱਤੀ। ਅੱਜ ਉਹ ਪੰਜ ਪੰਜ ਛੇ ਛੇ ਮੰਜ਼ਿਲਾਂ ਹੋਟਲ ਜਿਹੜੇ ਨੇ ਖੜੇ ਕਰ ਦਿੱਤੇ ਗਏ ਨੇ, ਚਾਹੇ ਉਹ ਸੈਂਟਰ ਦੀ ਗੱਲ ਕਰ ਦੋ, ਚਾਹੇ ਉਹ ਸਾਊਥ ਦੀ ਗੱਲ ਕਰ ਦੋ,
ਤੇ ਬੱਤੀ ਪਾਣੀ ਦਾ ਕਨੈਕਸ਼ਨ ਕਿਸ ਬੇਸ ਤੇ ਮਿਲ ਜਾਂਦਾ ਇਹਨਾਂ ਨੂੰ?
ਬਿਨਾਂ ਐਨਓਸੀ ਦੇ। ਸਰ, ਐਨਓਸੀ ਤੇ ਮਿਲਣੀ ਨਹੀਂ।
ਅਤੇ ਉਸ ਤਰ੍ਹਾਂ ਦੇ
ਜਦੋਂ ਕਮਰਸ਼ੀਅਲ ਇੱਕ ਬਿਲਡਿੰਗ ਕਮਰਸ਼ੀਅਲ ਵਾਇਲੇਸ਼ਨ ਹੋ ਗਈ, ਉਹਨੂੰ ਐਨਓਸੀ ਮਿਲਣੀ ਨਹੀਂ।
ਤੇ ਬਿਜਲੀ ਬੋਰਡ ਤੋਂ ਤੁਸੀਂ ਕਰਦੇ ਜੇ ਕਟਕੜੇ 'ਚ ਖੜਾ,
ਮੈਂ ਕਹਿੰਦਾ ਮੇਰੀਆਂ ਸੈਂਕੜੇ ਸ਼ਿਕਾਇਤਾਂ ਬਿਜਲੀ ਬੋਰਡ ਦੇ ਵਿੱਚ, ਸੈਂਕੜੇ ਸ਼ਿਕਾਇਤਾਂ ਕਾਰਪੋਰੇਸ਼ਨ ਦੇ ਵਿੱਚ, ਵਾਟਰ ਸਪਲਾਈ ਇਹਨਾਂ ਦੇ ਜਿਹੜਾ ਹੈਗਾ ਮਹਿਕਮਾ ਉਹਦੇ ਵਿੱਚ ਵੱਖਰੀਆਂ ਕਾਲੀ ਬਣੇ।
ਉੱਥੇ ਵੀ ਕਾਲੀਆਂ ਭੇਡਾਂ ਹੀ ਬੈਠੀਆਂ ਜੋ ਜੇਈ ਐਸਡੀਓ।
ਬਾਪ ਬੜਾ, ਮੈਂ ਕਹਿੰਦਾ ਸਰ, ਬਾਪ ਬੜਾ ਨਾ ਭਈਆ, ਸਬਸੇ ਬੜਾ ਰੁਪਈਆ।
ਤੇ ਹੁਣ ਰੁਪਈਆ ਜਿਹੜਾ ਆਪਾਂ ਇਹਨਾਂ ਦੀਆਂ ਜੇਬਾਂ ਚੋਂ ਕਿਤਨਾ ਕੱਢ ਕੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਉਣਾ ਚਾਹੁੰਦੇ?
ਇਹ ਤਾਂ ਸਰਕਾਰ ਜਿਹੜੀ ਹੈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਜ਼ੀਰੋ ਟੋਲਰੈਂਸ ਦੀ ਸਰਕਾਰ ਆਈ।
ਜ਼ੀਰੋ ਟੋਲਰੈਂਸ ਤੁਹਾਨੂੰ ਲੱਗ ਰਹੀ ਹੈ? ਸੱਚ ਦੱਸਿਓ,
ਮੈਂ ਨਾ ਜੀ, ਬਿਲਕੁਲ ਜ਼ੀਰੋ ਟੋਲਰੈਂਸ ਨਹੀਂ ਹੈਗੀ, ਹਾਈ ਟੋਲਰੈਂਸ ਹੈ।
ਇਹ ਤੇ ਹਾਈ ਟੋਲਰੈਂਸ ਲੱਗ ਰਹੀ ਮੈਨੂੰ।
ਔਰ ਇਹਦੇ ਵਿੱਚ ਇੱਕ ਹੋਰ ਕੰਮ ਹੋ ਗਿਆ ਹੋਇਆ ਜੇ, ਸ਼ਹਿਰ ਦੇ ਵਿੱਚ ਚੱਲ ਰਿਹਾ ਜੇ, ਜਿਹੜਾ ਕੰਮ ਤੁਹਾਡਾ ਪਿਛਲੀਆਂ ਸਰਕਾਰਾਂ ਦੇ ਵਿੱਚ ਹਜ਼ਾਰ ਰੁਪਏ ਦੀ ਰਿਸ਼ਵਤ ਦੇ ਕੇ ਹੁੰਦਾ ਸੀ ਨਾ, ਤੇ ਉਹ ਕਹਿੰਦੇ ਦਸ ਹਜ਼ਾਰ ਦੀ ਰਿਸ਼ਵਤ ਲੈਣੀ।
ਹੂੰ
ਯਾਰ, ਇਮਾਨਦਾਰ ਸਰਕਾਰ ਹੈ, ਇਮਾਨਦਾਰੀ ਸਰਕਾਰ ਹੈ ਜੀ, ਇਮਾਨਦਾਰੀ ਸਰਕਾਰ ਹੈ, ਸਖਤੀ ਬੜੀ ਹੈ ਯਾਰ, ਬਿਜ਼ਨਸ ਦਾ ਕੋਈ ਡਰ ਨਹੀਂ ਹੈ ਸਰ।
ਸਖਤੀ ਹੋ ਗਈ ਹੈ, ਸਖਤੀ ਹੋ ਗਈ ਹੈ। ਹਾਂ, ਵਿਜੀਲੈਂਸ ਦਾ ਵੀ ਡਰ ਹੈ, ਉਹ ਡਰ ਵਿਖਾ ਕੇ ਤੇ ਰੇਟ ਚਾਰ ਗੁਣਾ।
ਉਹ ਡਰ ਦਿਖਾ ਕੇ ਤੇ ਚਾਰ ਗੁਣਾ ਰੇਟ ਵਸੂਲਿਆ ਜਾ ਰਿਹਾ। ਔਰ ਵਾਲ ਸਿਟੀ ਦੇ ਅੰਦਰ ਜਾ ਕੇ ਤੁਸੀਂ ਵੇਖ ਲਓ, ਮੈਂ ਤੁਹਾਨੂੰ ਹੋਟਲਾਂ ਦੇ ਨਾਂ ਲੈ ਦਾਂਗਾ, ਮੈਂ ਤੁਹਾਨੂੰ ਹੋਟਲਾਂ ਦੀਆਂ ਫੋਟੋਆਂ ਰਿਲੀਜ਼ ਕਰ ਦਾਂਗਾ ਜਿਨ੍ਹਾਂ ਦੀਆਂ ਡੈਮੋਲੇਸ਼ਨ ਟਫਨ ਗਲਾਸ ਤੱਕ ਤੋੜੇ ਗਏ ਉਹਨਾਂ ਦੇ। ਟਫਨ ਗਲਾਸ ਜਿਹੜਾ ਹੁੰਦਾ ਦੋ ਤੋਂ ਢਾਈ ਲੱਖ ਰੁਪਏ ਦਾ ਨੁਕਸਾਨ ਕੀਤਾ ਗਿਆ, ਬਟ ਅੱਜ ਉਹ ਮੌਜੂਦਾ ਮੌਜੂਦਾ ਹੋਟਲ ਚੱਲ ਰਹੇ ਨੇ।
ਪਰ ਕੀ ਫਰਕ ਪੈਂਦਾ ਹੋਟਲਾਂ ਨੂੰ? ਡੇਢ ਦੋ ਕਰੋੜ ਰੁਪਈਆ ਬਾਹਰੋਂ ਬਾਹਰ ਭੁਗਤਾ ਕੇ ਤੇ ਅੱਜ ਦਸ ਦਸ ਬਾਰਾਂ ਬਾਰਾਂ ਮੰਜ਼ਲਾਂ ਹੋਟਲ ਬਣਾ ਕੇ ਬੈਠੇ ਨੇ।
ਮੈਂ ਕਹਿੰਦਾ ਬਾਰਾਂ ਬਾਰਾਂ ਮੰਜ਼ਿਲਾਂ ਹੋਟਲ ਬਣਾ ਕੇ ਬੈਠੇ। ਵਾਲ ਸਿਟੀ ਦੇ ਅੰਦਰ ਡੇਢ ਮੰਜ਼ਿਲ ਕਮਰਸ਼ੀਅਲ ਨਕਸ਼ਾ ਪਾਸ ਹੀ ਨਹੀਂ ਹੋ ਸਕਦਾ ਸਰ ਡੇਢ ਮੰਜ਼ਿਲ ਦੇ ਉੱਤੇ।
ਇੱਕ ਆਮ ਜਨਤਾ ਨਾਲ ਜੁੜਿਆ ਸਵਾਲ ਬਾਬਾ ਜੀ, ਸੌ ਗਜ ਜਾਂ ਪੰਜਾਹ ਗਜ ਦਾ ਮਕਾਨ ਹੋਵੇ, ਡੇਢ ਸੌ ਗਜ ਦਾ ਸਿੰਗਲ ਸਟੋਰੀ, ਕੋਈ ਦੋ ਕਮਰੇ ਪਾਉਣੇ ਹੋਣ, ਉੱਥੇ ਮੀਟਰ ਨਹੀਂ ਲੱਗਦਾ, ਲਿਆਓ ਜੀ ਐਨ ਓ ਸੀ।
ਹਾਂਜੀ, ਬਿਲਕੁਲ। ਹਾਂ, ਐਨ ਓ ਸੀ ਲਿਆਓ, ਐਨ ਓ ਸੀ ਲਿਆਓ।
ਠੀਕ ਹੈ, ਉੱਥੇ ਬਿਲਡਿੰਗ ਇੰਸਪੈਕਟਰ ਬੇਲਦਾਰ ਚੱਲ ਜਾਂਦਾ, ਉੱਥੇ ਮੌਕੇ 'ਤੇ ਕਾਉਂਸਲਰ ਵਿੱਚ ਆ ਜਾਂਦਾ, ਉੱਥੇ ਵੀ ਕੰਮ ਵਿੱਚ ਅੜਾ ਦਿੰਦੇ, ਫਿਰ ਕਾਉਂਸਲਰ ਵਿੱਚ ਭਾਈਵਾਲ ਬਣਦਾ ਜਾਂ ਉੱਥੋਂ ਦਾ ਕੋਈ ਏਰੀਆ ਦਾ ਮੋਹਤਬਾਰ।
ਹਾਂਜੀ, ਕਮਰ ਹਾਂਜੀ
ਇਹ ਇੰਨੀਆਂ ਵੱਡੀਆਂ ਉੱਚ ਮੰਜ਼ਲਾਂ ਜਿਹੜੀਆਂ ਕਿਸ ਤਰ੍ਹਾਂ ਬਣ ਰਹੀਆਂ ਨੇ, ਤਿੰਨ ਤਿੰਨ ਫੁੱਟ ਦੀਆਂ ਗਲੀਆਂ 'ਚ ਹੋਟਲ ਬਣ ਕੇ ਕਿਸ ਤਰ੍ਹਾਂ ਮਾਲ ਪਹੁੰਚਦਾ, ਦਿਨ ਰਾਤ ਚੱਲ ਰਿਹਾ ਕੰਮ, ਤੇ ਸਰਕਾਰ ਕੀ ਗੱਲ ਕਿੱਥੇ ਸੁੱਤੀ ਪਈ ਹੈ?
ਸਰ, ਆ ਹਾਂਜੀ ਸਰ, ਮਿਊਨਸੀਪਲ ਕਾਰਪੋਰੇਸ਼ਨ ਦੇ ਅਫਸਰਾਂ ਨੇ ਨਾ ਕੁਛ ਦਲਾਲ ਰੱਖੇ ਹੋਏ ਨੇ ਜਿਹੜੇ ਇਹ ਸੈਟਿੰਗਾਂ ਕਰਾਉਂਦੇ ਨੇ, ਠੀਕ ਹੈ ਜੀ।
ਚੌਕਸੀ ਕਿੱਥੇ ਵਿਭਾਗ ਦੀ? ਚੌਕਸੀ ਵਿਭਾਗ ਕਹਿੰਦਾ ਅਸੀਂ ਬੜੇ ਰਿਸ਼ਵਤਖੋਰ ਫੜ ਲਏ।
ਕੋਈ ਚੌਕਸੀ ਵਿਭਾਗ ਨਹੀਂ ਸਰ, ਮੈਂ ਕਿਹਾ ਕੁਛ ਨਹੀਂ ਫੜਿਆ ਸਰ। ਮੇਰੀਆਂ ਚੌਕਸੀ ਵਿਭਾਗ ਦੇ ਉੱਤੇ ਮੇਰੀਆਂ ਸੌ ਕੰਪਲੇਂਟਾਂ ਹੋਣੀਆਂ ਨੇ
ਤੁਹਾਨੂੰ ਸੌ ਚੋਂ ਕਿੰਨੇ ਕੰਪਲੇਂਟਾਂ ਦੇ ਨਿਆਂ ਮਿਲਿਆ ਹਾਲੇ ਤੱਕ?
ਕਿਸੇ ਨਿਆਂ ਦੇ। ਮੈਂ ਸਰ ਨਿਆਂ ਤੇ ਮੈਂ ਲੈਣਾ ਨਹੀਂ, ਮੈਂ ਤਾਂ ਸਰਕਾਰ ਦਾ ਰੈਵਨਿਊ ਇਕੱਠਾ ਕਰਨਾ।
ਐਵੀਡੈਂਸ ਦਿੱਤੇ ਤੁਸੀਂ ਚੌਕਸੀ ਵਿਭਾਗ ਨੂੰ?
ਸਾਰਾ ਕੁਝ ਸੀਲ ਬਿਲਡਿੰਗਾਂ ਦਿੱਤੀਆਂ ਨੇ।
ਮੇਰੀ ਕਈ ਵਾਰੀ ਡੀਐਸਪੀ ਵਿਜੀਲੈਂਸ, ਐਸਐਸਪੀ ਵਿਜੀਲੈਂਸ ਨਾਲ ਵੀ ਗੱਲ ਹੁੰਦੀ, ਇੰਸਪੈਕਟਰ ਜਿਹੜੇ ਉੱਥੇ ਨੇ ਉਹ ਕਹਿੰਦੇ ਸਾਡੇ ਕੋਲ ਜੀ ਇੱਥੇ ਪ੍ਰੂਫ ਨਹੀਂ ਹੈਗੇ, ਅਸੀਂ ਇੱਥੇ ਪਰਵਾਨੇ ਜਾਰੀ ਕੀਤੇ ਆ, ਪਰਵਾਨਿਆਂ ਜੀ ਉਹ ਜਾਂਚ ਲਟਕਦੀ ਰਹਿੰਦੀ ਹੈ।
ਹਾਂਜੀ, ਦੇਖੋ ਮੈਂ ਵਿਜੀਲੈਂਸ ਵਿਭਾਗ ਦੇ ਸਰ, ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਨਾ ਜਿਹੜੇ ਹੋਰ ਵੀ ਚੈਨਲ ਨੇ ਉਹਨਾਂ ਦੇ ਉੱਤੇ ਨਿਊਜ਼ ਸੁਣਦਾ ਰਹਿੰਦਾ ਵਾਂ। ਮੈਂ ਗੱਲਬਾਤ ਕਰਨਾ ਚਾਹਾਂਗਾ, ਤੁਹਾਡੇ ਵੀ ਧਿਆਨ 'ਚ ਹੋਣਾ, ਵਿਜੀਲੈਂਸ ਦੇ ਸਾਬਕਾ ਵਿਜੀਲੈਂਸ ਦੇ ਟ੍ਰਾਂਸਫਰ ਜਿਹੜੇ ਪਹਿਲੇ ਐਸਐਸਪੀ ਗੁਰਸੇਵਕ ਸਿੰਘ ਬਰਾੜ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ, ਕਹਿੰਦਾ ਇਹਨਾਂ ਦੀ ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਦੀ ਕਰਪਸ਼ਨ ਤਾਂ ਨਜ਼ਰ ਆ ਰਹੀ ਹੈ, ਬਿਲਡਿੰਗਾਂ ਬਣ ਰਹੀਆਂ ਨੇ ਪੰਜ ਪੰਜ ਮੰਜ਼ਿਲਾਂ, ਜਿੱਥੇ ਡੇਢ ਮੰਜ਼ਿਲ ਕਮਰਸ਼ੀਅਲ ਨਕਸ਼ਾ ਪਾ ਦੀਆਂ ਛੇ ਮੰਜ਼ਿਲਾਂ ਬਿਲਡਿੰਗ ਬਣ ਗਈ।
ਗੁਰਸੇਵਕ ਸਿੰਘ ਬਰਾੜ। ਹੂੰ
ਕਹਿੰਦਾ ਇਹਨਾਂ ਦੀ ਕਰਪਸ਼ਨ ਤਾਂ ਸ਼ਰੇਆਮ ਨਜ਼ਰ ਆ ਰਹੀ ਹੈ।
ਤੇ ਉਹਨਾਂ ਕਿਹੜਾ ਕੋਈ MTP ਵਿਭਾਗ ਦਾ ਅਧਿਕਾਰੀ ਟੰਗਤਾ?
ਕੋਈ ਗੱਲ ਨਹੀਂ ਨਾ, ਕੋਈ ਗੱਲ।
ਇੱਕ ਉਹ ਵਕੀਲ ਨੇ ਟੰਗਿਆ ਸੀ ਏਟੀਬੀ ਹਰਜਿੰਦਰ ਸਿੰਘ, ਉਹ ਅੱਜ ਤੱਕ ਅੰਦਰ ਹੈ।
ਹਾਂ, ਉਹ ਅੱਜ ਤੱਕ ਅੰਦਰ ਨੇ।
ਬਾਕੀ ਉਹ ਵੀ ਵਕੀਲ ਨੇ ਫੜਾਇਆ।
ਹਾਂਜੀ, ਬਾਕੀ ਵਕੀਲ ਨੇ ਫੜਾਇਆ ਕੁਛ ਨਹੀਂ, ਕੁਛ ਨਹੀਂ ਸਰ।
ਇਹਨਾਂ ਨੇ ਕੀ ਕੀਤਾ? ਗੱਲ ਇਹ ਹੈ ਸਵਾਲ, ਇਹਨਾਂ ਦੀ ਚੌਕਸੀ ਕਿੱਥੇ ਹੈ?
ਇਹਨਾਂ ਨੇ ਅੱਖਾਂ ਦੇ ਉੱਤੇ ਨੋਟਾਂ ਦੀ ਪੱਟੀ ਬੰਨ੍ਹ ਕੇ ਸ਼ਰੇਆਮ ਬਿਲਡਿੰਗਾਂ ਬਣਾ ਰਹੇ ਨੇ, ਸ਼ਰੇਆਮ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਹੂੰ
ਇਹਨਾਂ ਨੂੰ ਕਿਸੇ ਬਿਲਡਿੰਗ ਦੀ ਕੰਪਲੇਂਟ ਕਰਦੇ ਆ।
ਚੌਕਸੀ ਵਿਭਾਗ ਦੇ ਮੁਖੀ ਭਗਵੰਤ ਸਿੰਘ ਮਾਨ ਨੇ, ਕੀ ਉਹਨਾਂ ਦੀਆਂ ਅੱਖਾਂ ਵੀ ਇਸ ਟਾਈਮ ਨਹੀਂ ਜਾਗ ਰਹੀਆਂ?
ਹਾਂ, ਇਹਨਾਂ ਨੂੰ
ਉਹ ਤੇ ਕਹਿੰਦੇ ਸੀ
ਕਿਸੇ ਦੀਆਂ ਕਿਸੇ ਦੀਆਂ ਸਰ ਕਿਸੇ ਦੀਆਂ ਅੱਖਾਂ ਨਹੀਂ ਜਾਗ ਰਹੀਆਂ, ਕਿਸੇ ਦੀਆਂ ਕੰਨ ਨਹੀਂ ਸੁਣਨ ਦੇ ਇਹਨਾਂ ਨੇ।
ਬਾਬਾ ਜੀ, ਜੇ ਸਮਝਦੇ ਹੋ ਜੇ ਬਿਲਡਿੰਗ ਡਿਪਾਰਟਮੈਂਟ ਲੁਧਿਆਣਾ, ਪਟਿਆਲਾ, ਜਲੰਧਰ, ਅੰਮ੍ਰਿਤਸਰ ਵੱਡੇ ਜਿਹੜੇ ਨਗਰ ਨਿਗਮ ਨੇ, ਜੇ ਇੱਕਦਮ ਇਹ ਪਾਲਿਸੀ ਲੈ ਆਉਣ ਕਿ ਸਾਰੇ ਰੈਗੂਲਰਾਈਜ਼ ਕਰਦੇ ਨੇ ਜਾਂ ਪੂਰਾ ਮਾਲੀਆ ਇਕੱਠਾ ਹੋਵੇ ਖਜ਼ਾਨੇ ਦੇ ਵਿੱਚ, ਲੱਗਦਾ ਤੁਹਾਨੂੰ ਮਹਿਲਾਵਾਂ ਨਾਲ ਕੀਤਾ ਵਾਅਦਾ ਹਜ਼ਾਰ ਹਜ਼ਾਰ ਰੁਪਇਆ ਪੂਰਾ ਹੋ ਸਕਦਾ?
ਹਾਂਜੀ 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 ਸਰ, ਤੁਸੀਂ ਬੜੇ ਸ਼ਹਿਰਾਂ ਦਾ ਨਾਂ ਲੈ ਤਾ, ਠੀਕ ਆ। ਮੈਂ ਤਾਂ ਇੱਕੋ ਗੱਲ ਕਰਾਂਗਾ ਆਪਣੇ ਅੰਮ੍ਰਿਤਸਰ ਸ਼ਹਿਰ ਦੀ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਸਰਕਾਰ ਅਗਰ ਰੈਵਨਿਊ ਇਕੱਠਾ ਕਰਨਾ ਚਾਹਵੇ ਨਾ, ਤੇ ਜਿੰਨੇ ਵਾਅਦੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਕੀਤੇ, ਉਹ ਇਕੱਲੇ ਅੰਮ੍ਰਿਤਸਰ ਦੇ ਰੈਵਨਿਊ ਤੋਂ ਪੂਰੇ ਹੋ ਸਕਦੇ ਨੇ। ਮੈਂ ਚੈਲੰਜ ਕਰਦਾ ਖੁੱਲ੍ਹਾ, ਮੈਂ ਚੈਲੰਜ ਕਰਦਾ ਖੁੱਲ੍ਹਾ ਕਿ ਸਰਕਾਰ ਇਮਾਨਦਾਰ ਹੋ ਜਾਵੇ ਰੈਵਨਿਊ ਰੈਵਨਿਊ ਦੇ ਖਿਲਾਫ।
ਅੱਛਾ, ਤੇ ਚੈਲੰਜ ਤੇ ਇੱਥੇ ਜਿਹੜੇ ਹੁਣ ਐਮਐਲਏ ਹੁਕਮਰਾਨ ਬੈਠੇ, ਉਹਨਾਂ ਨੇ ਬੜੇ ਕੀਤੇ ਸੀ ਸਟੇਜਾਂ ਤੇ।
ਮੈਂ ਕਹਿੰਦਾ ਮੈਂ ਕਹਿੰਦਾ ਸਰ ਰੈਵਨਿਊ ਇਕੱਠਾ ਹੋਏਗਾ, ਮੈਂ ਰੈਵਨਿਊ ਦੱਸਦਾ ਨਾ
ਰੈਵਨਿਊ ਤੇ ਇੱਥੇ ਕੁਲਦੀਪ ਧਾਲੀਵਾਲ ਹੋਣੀ ਆ ਕੇ ਮੰਤਰੀ ਕਮਿਸ਼ਨਰ ਦੇ ਕੋਲ ਬਹਿ ਗਏ ਕਿ ਮੈਂ ਬਿਲਕੁਲ ਨਜਾਇਜ਼ ਪ੍ਰਾਪਰਟੀਆਂ ਚੱਲਣ ਸਹੀ।
ਸਰ। ਉਹਨਾਂ ਨੇ ਇੱਕ ਵਰਸ਼ਨ ਦਿੱਤੇ ਸੀ ਮੰਤਰੀ ਸਾਹਿਬ ਨੇ,
ਸਾਰੇ ਮੌਕੇ ਤੇ ਮੀਡੀਆ ਕਹਿੰਦੇ ਨਜਾਇਜ਼ ਉਸਾਰੀ ਤੇ ਬਿਲਕੁਲ ਬਰਦਾਸ਼ਤ ਨਹੀਂ ਹੋਣੀ, ਤੇ ਉਹ ਕਿੱਥੇ ਗਏ?
ਬਿਲਕੁਲ ਬਿਲਕੁਲ, ਪਰ ਪਰ ਅੱਜ ਵੀ ਅੱਜ ਵੀ ਧੜੱਲੇ ਨਾਲ ਨਜਾਇਜ਼ ਉਸਾਰੀ ਚੱਲ ਰਹੀ ਹੈ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਬਿਲਡਿੰਗਾਂ ਬਣਾਈਆਂ ਜਾ ਰਹੀਆਂ ਨੇ, ਸੀਲ ਬਿਲਡਿੰਗਾਂ ਨੂੰ ਖੋਲ੍ਹ ਕੇ ਹੋਟਲ ਤਿਆਰ ਕੀਤੇ ਜਾਂਦੇ ਨੇ।
ਹੂੰ
ਉਨੱਤੀ ਬਿਲਡਿੰਗਾਂ ਦੀ ਲਿਸਟ ਮੈਂ ਜਾਰੀ ਕਰਵਾਈ ਹੈ, ਕਈ ਚੈਨਲਾਂ 'ਤੇ ਮੈਂ ਉੱਤੇ ਚੱਲ ਜਾਰੀ ਕਰਵਾ ਚੁੱਕਾ ਹੋਇਆ।
ਹੂੰ
ਉਨੱਤੀ ਬਿਲਡਿੰਗਾਂ ਜਿਹੜੀਆਂ ਸੀਲ ਕੀਤੀਆਂ ਗਈਆਂ, ਹੁਣ ਤੇ ਰੀਸੈਂਟਲੀ ਕਮਿਸ਼ਨਰ ਸਾਹਿਬ ਨੇ ਉਹਦੀ ਸਟੇਟਸ ਰਿਪੋਰਟ ਮੰਗੀ।
ਬਾਬਾ ਜੀ, ਜੇ ਇੰਨੀਆਂ ਸ਼ਿਕਾਇਤਾਂ ਤੁਹਾਡੇ ਵੱਲੋਂ, ਹੋਰ ਕਰੀਬ ਸੱਤਰ ਬਹੱਤਰ ਸ਼ਿਕਾਇਤਕਰਤਾ ਨੇ ਅੰਮ੍ਰਿਤਸਰ ਦੇ ਵਿੱਚ, ਇਹ ਬਿਲਡਿੰਗ ਇੰਸਪੈਕਟਰ, ਏਟੀਬੀ, ਕਦੀ ਕੋਰਟ ਕਚਹਿਰੀ, ਕਦੀ ਐਵੀਡੈਂਸ, ਕਦੀ ਹਾਈ ਕੋਰਟ, ਇਹ ਫਿਰ ਵੀ ਇੰਨਾ ਕੋਈ ਸੁਣ ਕੇ ਇਹ ਕਿਤਨਾ ਵਿਭਾਗ 'ਚ ਟਿਕੇ ਪਏ ਨੇ?
ਹਾਂਜੀ, ਬਿਲਕੁਲ ਭਾਜੀ, ਵਿਭਾਗ ਦੇ ਨੋ ਜਿਹੜੇ ਸੀਨੀਅਰ ਅਧਿਕਾਰੀ ਵੀ ਨੇ ਨਾ, ਉਹਨਾਂ ਨੇ ਵੀ ਅੱਖਾਂ ਦੇ ਉੱਤੇ ਨੋਟਾਂ ਦੀ ਪੱਟੀ ਬੰਨੀ ਹੋਈ ਹੈ। ਉਹ ਆਪਣੇ ਅਫਸਰਾਂ ਦੇ ਖਿਲਾਫ ਕਾਰਵਾਈ ਹੀ ਨਹੀਂ ਕਰਦੇ। ਕਿ ਕਿਸੇ ਅਫਸਰ ਨੇ ਜਾ ਕੇ, ਸੀਨੀਅਰ ਅਫਸਰ ਨੇ ਜਾ ਕੇ ਆਪਣੇ ਏਟੀਪੀ ਦਾ ਕੰਮ ਚੈੱਕ ਕੀਤਾ, ਏਟੀਪੀ ਨੇ ਜਾ ਕੇ ਬਿਲਡਿੰਗ ਇੰਸਪੈਕਟਰ ਦਾ ਚੈੱਕ ਕੀਤਾ, ਏਟੀਪੀ ਦਾ MTP ਨੇ ਕੀਤਾ, MTP ਦਾ ਕਮਿਸ਼ਨਰ ਨੇ ਕੀਤਾ, ਉਹਨੇ ਜਾ ਕੇ ਵੇਖਿਆ ਕਿ ਅਗਰ ਇਹ ਸ਼ਹਿਰ ਦੇ ਵਿੱਚ ਮੈਨੂੰ ਕਹਿ ਰਹੇ ਨੇ ਕਿ ਉਨੱਤੀ ਬਿਲਡਿੰਗਾਂ ਸੀਲ ਨੇ, ਕਿ ਉਹ ਉਨੱਤੀ ਬਿਲਡਿੰਗਾਂ ਸੀਲ ਚੈੱਕ ਕੀਤੀ ਹੈ ਕਿਸੇ ਜੁਆਇੰਟ ਕਮਿਸ਼ਨਰ ਜਾਂ ਕਮਿਸ਼ਨਰ ਸਾਹਿਬ ਨੇ ਜਾ ਕੇ ਚੈੱਕ ਕਰਨ?
ਬੱਕਰਵਾਨਾ ਬਾਜ਼ਾਰ ਦੀ ਜੇ ਗੱਲ ਕਰੀਏ, ਮੈਂ ਦੇਖਿਆ ਉੱਥੇ ਕਾਫੀ ਨਜਾਇਜ਼ ਬਿਲਡਿੰਗਾਂ ਬਣ ਚੁੱਕੀਆਂ।
ਸਰ, ਤਿੰਨ ਤਿੰਨ ਫੁੱਟ ਦੀਆਂ ਗਲੀਆਂ ਦੇ ਵਿੱਚ ਇੱਕ ਐਕਟ ਹੈਗਾ, ਚਲੋ ਮੈਂ ਉਹਦੇ ਬਾਰੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣਾ ਕਰਾਂਗਾ ਗੱਲ ਕਿ ਇੱਕ ਐਕਟ ਹੈਗਾ ਕਿ ਜਿਹੜੇ ਇਲਾਕੇ ਦੇ ਵਿੱਚ ਜਾਂ ਜਿਹੜੀ ਗਲੀ ਜਾਂ ਬਾਜ਼ਾਰ ਦੇ ਵਿੱਚ ਐਂਬੂਲੈਂਸ ਔਰ ਫਾਇਰ ਬ੍ਰਿਗੇਡ ਨਹੀਂ ਜਾ ਸਕਦੀ, ਉੱਥੇ ਕੋਈ ਕਮਰਸ਼ੀਅਲ ਬਿਲਡਿੰਗ ਬਣ ਹੀ ਨਹੀਂ ਸਕਦੀ। ਇਹਨਾਂ ਨੇ ਤਿੰਨ ਤਿੰਨ ਫੁੱਟ ਦੀਆਂ ਗਲੀਆਂ 'ਚ ਹੋਟਲ ਬਣਵਾ ਦੇ ਛੇ ਛੇ ਮੰਜ਼ਲਾਂ।
ਰਿਹਾਇਸ਼ੀ ਬਣ ਸਕਦਾ ਤਿੰਨ ਫੁੱਟ ਦੀ ਗਲੀ 'ਚ?
ਮੈਂ ਕਹਿੰਦਾ ਰਿਹਾਇਸ਼ੀ ਵੀ ਨਹੀਂ ਬਣ ਸਕਦਾ। ਡੇਢ ਮੰਜ਼ਿਲ
ਰਿਹਾਇਸ਼ੀ 'ਚ ਵੀ ਬੰ- ਅਮ ਇਨਸਾਨ ਰਹਿਣੇ ਆ, ਪਰਿਵਾਰ ਰਹਿਣੇ।
ਪਰ ਚਲੋ ਉਹਦੇ 'ਚ ਫਿਰ ਵੇਖੋ, ਡੇਢ ਮੰਜ਼ਿਲ 'ਚ ਕਿੰਨੇ ਪਰਿਵਾਰ ਰਹਿ ਜਾਣਗੇ? ਅ, ਡੇਢ ਮੰਜ਼ਿਲ ਅਗਰ ਬਣੇਗੀ, ਇੱਕ ਪਰਿਵਾਰ ਰਹੇਗਾ, ਪੰਜ ਜੀ ਹੋਣਗੇ, ਸੱਤ ਜੀ ਹੋਣਗੇ।
ਪਰਿਵਾਰ ਰਹਿ ਲਏਗਾ।
ਇੱਥੇ ਛੇ ਛੇ ਮੰਜ਼ਿਲਾਂ ਹੋਟਲ, ਇੱਕ ਇੱਕ ਫਲੋਰ ਦੇ ਉੱਤੇ ਪ- ਪੰਜ ਪੰਜ ਕਮਰੇ, ਤੀਹ ਤੀਹ ਮੰਜ਼ਿਲਾਂ ਦਾ ਹੋਟਲ। ਉਹ ਉਹਨੂੰ ਐਨਓਸੀ ਕਿਸ ਤਰ੍ਹਾਂ ਮਿਲ ਗਈ? ਉਹਨੂੰ ਕਨੈਕਸ਼ਨ ਕਿਸ ਤਰ੍ਹਾਂ ਮਿਲ ਗਿਆ? ਉਹਦਾ ਸੀਐਲਯੂ ਚੇਂਜ ਆਫ ਲੈਂਡਿੰਗ ਕਿਸ ਤਰ੍ਹਾਂ ਪਾਸ ਹੋ ਗਈ?
ਸੈਂਟਰਲ ਹਲਕੇ 'ਚ ਹੁਣ ਤਾਂ ਕੋਈ ਏਟੀਪੀ ਇੰਸਪੈਕਟਰ ਚਾਰਜ ਸ਼ੀਟ ਹੋਇਆ ਤੁਹਾਡੇ ਧਿਆਨ 'ਚ? ਕਿਉਂਕਿ ਤੁਸੀਂ ਇੱਕ ਲੰਬੇ ਸਮੇਂ ਤੋਂ ਆਵਾਜ਼ ਬੁਲੰਦ ਕਰਦੇ ਆ।
ਨਹੀਂ, ਮੇਰੇ ਨੋਟਿਸ ਦੇ ਵਿੱਚ ਮੈਂ ਪਿਛਲੇ ਚਾਰ ਮੈਂ ਪੰਜ ਸਾਲਾਂ ਦੇ ਉੱਤੇ, ਦੋ ਹਜ਼ਾਰ ਇੱਕੀ ਤੋਂ ਮੈਂ ਇਸ ਆਵਾਜ਼ ਬੁਲੰਦ ਕੀਤੀ ਹੈ। ਦੋ ਹਜ਼ਾਰ ਇੱਕੀ ਤੋਂ ਲੈ ਕੇ ਮੈਂ ਨਹੀਂ, ਮੈਨੂੰ ਨਹੀਂ ਲੱਗਦਾ ਕਿਸੇ ਏਟੀਪੀ ਦੇ ਖਿਲਾਫ ਕੋਈ ਕਾਰਵਾਈ ਹੋਈ ਹੋਵੇ।
ਤਾਂ ਬਿਲਕੁਲ ਇਹ ਇੱਕ ਬੁਲੰਦ ਆਵਾਜ਼ ਦੇ ਧਨੀ ਭਲਵਿੰਦਰ ਸਿੰਘ ਬਾਵਾ, ਜਿਨ੍ਹਾਂ ਇੱਕ ਵਾਲ ਸਿਟੀ ਦੇ ਅੰਦਰ ਹੋ ਰਹੀਆਂ ਨਜਾਇਜ਼ ਉਸਾਰੀਆਂ ਸੰਬੰਧੀ ਕਈ ਸ਼ਿਕਾਇਤਾਂ ਦੇ ਚੁੱਕੇ, ਤੇ ਹੁਣ ਦੇਖਦੇ ਹਾਂ ਕਿ ਅੰਮ੍ਰਿਤਸਰ ਦੇ ਮਾਨਯੋਗ ਕਮਿਸ਼ਨਰ ਗੁਰਪ੍ਰੀਤ ਸਿੰਘ ਕੀ ਕਾਰਵਾਈ ਕਰਦੇ ਆਉਣ ਵਾਲੇ ਸਮੇਂ 'ਚ, ਕੀ ਇਸ 'ਚ ਕੋਈ ਅਫਸਰ ਚਾਰਜ ਸ਼ੀਟ ਹੁੰਦਾ, ਕਿਸੇ ਦਾ ਏਸੀਆਰ ਜਿਹੜੀ ਲਾਲ ਕੀਤੀ ਜਾਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਉੱਚ ਅਧਿਕਾਰੀਆਂ ਦਾ ਵੀ ਸਾਥ ਉਹਨਾਂ ਨੂੰ ਮਿਲ ਰਿਹਾ, ਤਾਂ ਹੀ ਕੋਈ ਕਾਰਵਾਈ ਹਜੇ ਤੱਕ ਨਹੀਂ ਉਲੀਕੀ ਗਈ। ਤਾਂ ਏਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।